ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਜਿਹੜੀ ਕੁਦਰਤੀ ਖੇਤੀ ਹੈ, ਇਹ ਆਪਣੇ ਬਜ਼ੁਰਗਾਂ ਦੀ ਖੇਤੀ ਹੈ, ਜਿਵੇਂ ਕਿ ਸਾਰੇ ਜਾਣਦੇ ਨੇ। 1968-65 ਤੋਂ ਪਹਿਲਾਂ ਸਾਰਾ ਪੰਜਾਬ ਕੁਦਰਤੀ ਖੇਤੀ ਕਰਦਾ, ਜਿਹਨੂੰ ਆਪਾਂ ਔਰਗੈਨਿਕ ਖੇਤੀ ਕਹਿ ਦਿੰਦੇ ਹਾਂ। ਵਾਤਾਵਰਨ ਬੜਾ ਸਾਫ਼ ਸੁਥਰਾ ਸੀ, ਲੋਕਾਂ ਦੀਆਂ ਸਿਹਤਾਂ ਵੀ ਉਸ ਸਮੇਂ ਵਧੀਆ ਸਨ, ਜਾਣੀ ਕਿਸਾਨ ਵੀ ਖੁਸ਼ ਸੀਗਾ, ਭਾਈਚਾਰਾ ਸੀ। ਖੇਤੀ ਵਿੱਚ ਇੱਕ ਦੂਜੇ ਦੀ ਮਦਦ ਕਰਨਾ, ਬੀੜੀਆਂ ਸੀੜੀਆਂ ਕਰਨੀਆਂ ਇੱਕ ਦੂਜੇ ਨਾਲ, ਜਾਣੀ ਉਸ ਤਰ੍ਹਾਂ ਦਾ ਮਾਹੌਲ ਸੀ ਵੀ ਅਸੀਂ ਬਹੁਤ ਹੀ ਵਧੀਆ ਜ਼ਿੰਦਗੀ ਜਿਉਂ ਰਹੇ ਸੀਗੇ। ਹਰੀ ਕ੍ਰਾਂਤੀ ਆਈ, ਚਮਤਕਾਰ ਹੋਇਆ। ਜਦੋਂ ਝਾੜ ਵਧਣ ਲੱਗੇ ਤਾਂ ਕਿਸਾਨ ਦੀ ਖੁਸ਼ੀ ਦਾ ਹੱਦ ਨਾ ਰਿਹਾ ਵੀ ਇਹ ਤਾਂ ਚਮਤਕਾਰ ਹੀ ਹੋ ਗਿਆ। ਤੇ ਉਹ ਚਮਤਕਾਰ ਨਾਲ ਉਹ ਚੀਜ਼ਾਂ ਵੱਲ ਵਧਦਾ ਗਿਆ। ਜਿਹੜਾ ਮਾੜਾ ਮੋਟਾ ਗਿਆਨ ਬਚਿਆ ਸੀ ਬਜ਼ੁਰਗਾਂ ਦਾ, ਉਹ ਵੀ ਅਸੀਂ ਸਾਂਭ ਨਹੀਂ ਸਕੇ। ਸੋ ਹੁਣ ਅਸੀਂ ਹਰੀ ਕ੍ਰਾਂਤੀ ਦੇ ਵਿੱਚ ਜ਼ਿਆਦਾ ਉਸ ਤਰ੍ਹਾਂ ਉਲਝ ਚੁੱਕੇ ਹਾਂ ਤੇ ਕਿਸਾਨ ਨੂੰ ਲੱਗਦਾ ਵੀ ਇਸ ਖੇਤੀ ਦੇ ਮਾਡਲ ਤੋਂ ਬਾਹਰ ਨਹੀਂ ਆਇਆ ਜਾ ਸਕਦਾ। ਸੋ ਜਿਹੜੀ ਆਪਣੀ ਇਹ ਕੁਦਰਤੀ ਖੇਤੀ ਕਰ ਰਹੇ ਹਾਂ ਆਪਾਂ, ਪਿਛਲੇ ਆਪਾਂ 15 ਅਗਸਤ 2007 ਤੋਂ ਸ਼ੁਰੂ ਹੋ ਕੇ ਚੱਲੇ, ਤੇ ਇਹਦੇ ਵਿੱਚ ਆਪਾਂ ਨੇ ਸਭ ਤੋਂ ਪਹਿਲਾਂ ਹੱਥੀਂ ਮਿਹਨਤ ਕਰਨ ਦਾ ਟਾਰਗੇਟ ਜੋ ਰੱਖਿਆ, ਉਹਦੇ ਨਾਲ ਕਰਦੇ ਹਾਂ। ਆਪਣੇ ਖੁਦ ਦੇ ਜਿਹੜੇ ਟੂਲ ਨੇ, ਉਹਨਾਂ ਤੋਂ ਹੀ ਕੰਮ ਲਿਆ ਜਾਂਦਾ, ਜਿਵੇਂ ਤਰਫਾਲੀ ਨਾਲ ਬਹੁਤ ਸਾਰੇ ਟੂਲ ਬਣਾਏ ਗਏ। ਆਪਾਂ ਨੇ ਇੱਕ ਗੰਡਾਸਾ ਲਾਇਆ ਹੋਇਆ, ਇਹਦੇ ਨਾਲ ਨਟ ਕੱਸੇ ਜਾਂਦੇ ਨੇ। ਇਹ ਆਪਾਂ ਨੂੰ ਛੋਟੇ ਮੋਟੇ ਪੱਧਰ ਕਰਨ ਲਈ ਕਰਾਹ ਦਾ ਕੰਮ ਜਾਂ ਸੁਹਾਗੇ ਦਾ ਕੰਮ ਦੇ ਦਿੰਦਾ, ਕਿਉਂਕਿ ਕੁਦਰਤੀ ਖੇਤੀ ਵਿੱਚ ਆਪਾਂ ਫਸਲਾਂ ਤਾਂ ਥੋੜ੍ਹੀਆਂ ਥੋੜ੍ਹੀਆਂ ਬੀਜਣੀਆਂ ਹੁੰਦੀਆਂ ਨੇ ਤੇ ਜਗ੍ਹਾ ਖਾਲੀ ਹੋਈ ਜਾਂਦੀ ਹੈ, ਉਸ ਤਰ੍ਹਾਂ ਬੀਜਦੇ ਹਾਂ, ਜਾਂ ਮਤਲਬ ਜਦੋਂ ਟਾਈਮ ਹੁੰਦਾ ਵੀ ਕਿਹੜੇ ਬੀਜ ਨੂੰ ਕਦੋਂ ਚੈੱਕ ਕਰਨਾ। ਤੇ ਜੋ ਸਭ ਤੋਂ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਆਪਣੇ ਦੇਸੀ ਬੀਜ ਹੀ ਵਰਤੇ ਜਾਣ, ਤੇ ਕਿਉਂਕਿ ਆਪਾਂ ਕੁਦਰਤੀ ਖੇਤੀ ਵਿੱਚ ਜਿਹੜੇ ਦੇਸੀ ਬੀਜ ਲੁਪਤ ਹੋਏ, ਉਹ ਵੀ ਬਚਾਉਣੇ ਜ਼ਰੂਰੀ ਨੇ। ਕੋਈ ਸਾਡੇ ਬਜ਼ੁਰਗਾਂ ਦੇ ਬੀਜ ਬੜੇ ਵਧੀਆ ਸਨ, ਉਹ ਘੱਟ ਪਾਣੀ ਨਾਲ ਉਹਨਾਂ ਨੂੰ ਬਿਮਾਰੀਆਂ ਵੀ ਨਹੀਂ ਲੱਗਦੀਆਂ ਸਨ, ਉਸ ਤਰ੍ਹਾਂ ਦੇ ਬੀਜ ਹੁੰਦੇ ਸਨ। ਸਮੇਂ ਦੇ ਨਾਲ ਨਾਲ ਸਾਡੇ ਬੀਜ ਵੀ ਖਤਮ ਹੋਏ। ਹੁਣ ਜੇ ਆਪਾਂ ਦੇਖੀਏ ਹਰੀ ਕ੍ਰਾਂਤੀ ਖੇਤੀ ਵਿੱਚ, ਤਾਂ ਕਿਸਾਨ ਕੋਲ ਉਹਦਾ ਆਪਣਾ ਬੀਜ ਬਹੁਤ ਘੱਟ ਹੋਊਗਾ ਜਾਂ ਨਾ ਹੋਊਗਾ। ਬਾਕੀ ਜਿਹੜੀਆਂ ਹੋਰ ਚੀਜ਼ਾਂ ਉਹਨੇ ਵਰਤਣੀਆਂ ਨੇ ਖੇਤੀ ਲਈ, ਉਹ ਵੀ ਕਿਸਾਨ ਦੀਆਂ ਆਪਣੀਆਂ ਨਹੀਂ। ਤੇ ਜਦੋਂ ਕਿਸੇ ਦੂਜੇ ਤੋਂ ਖਰੀਦ ਕੇ ਵਰਤਣੀਆਂ ਤਾਂ ਆਪਾਂ ਨੂੰ ਤਾਂ ਪੈਸੇ ਲੱਗਦੇ ਨੇ, ਖਰਚਾ ਆਉਂਦਾ। ਉਸੇ ਤਰ੍ਹਾਂ ਜਿਹੜੀ ਹੁਣ ਸਾਡੀ ਨਵੀਂ ਪੀੜ੍ਹੀ ਆ, ਉਹ ਖੇਤੀ ਤੋਂ ਬਾਹਰ ਆ ਰਹੀ ਹੈ। ਜਿਹੜੇ ਅੱਜ ਦੇ ਕਿਸਾਨ ਨੇ, ਉਹ ਖੇਤੀ ਕਰ ਰਹੇ ਨੇ, ਪਰ ਆਉਣ ਵਾਲੀ ਪੀੜ੍ਹੀ ਜੇ ਖੇਤੀ ਨਹੀਂ ਕਰੂ ਤਾਂ ਖੇਤੀ ਵਿੱਚ ਫਿਰ ਬਾਹਰੋਂ ਕਿਸੇ ਨੂੰ ਆ ਕੇ ਕਰਨੀ ਤਾਂ ਪੈਣੀ ਵਾ, ਚਾਹੇ ਪ੍ਰਵਾਸੀ ਕਰਨ, ਚਾਹੇ ਕਾਰਪੋਰੇਟ ਘਰਾਣਾ ਕਰੇ, ਖੇਤੀ ਤਾਂ ਦੂਆ ਬੰਦਾ ਕਰੂ ਨਾ। ਜਦੋਂ ਕੋਈ ਵੀ ਹੋਰ ਕਿਸਾਨ ਤੋਂ ਬਿਨਾਂ ਖੇਤੀ ਕਰਦਾ ਤਾਂ ਰੇਟ ਤਾਂ ਵਧਣਗੇ, ਕਿਉਂਕਿ ਮੁਨਾਫੇ ਲਈ ਕੀਤਾ ਜਾਊਗਾ। ਜਿਵੇਂ ਆਪਾਂ ਦੇਖਿਆ ਵੀ ਕਰੋਨਾ ਕਾਲ ਦੇ ਵਿੱਚ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਕੁਦਰਤੀ ਆਪਣੇ ਜਿਹੜਾ ਖੇਤੀ ਆ, ਉਹ ਇੱਕ ਲਾਹੇਵੰਦ ਧੰਦਾ, ਉਹਦੀ ਡਿਮਾਂਡ ਦੁਨੀਆ 'ਚ ਕਦੇ ਖਤਮ ਨਹੀਂ ਹੋ ਸਕਦੀ। ਸੋ ਇਹ ਇੱਕ ਉਹ ਧੰਦਾ ਜਿਹਦੀ ਮੰਗ ਰਹਿਣੀ ਆ, ਭਾਵੇਂ ਕੋਈ ਹੋਰ ਚੀਜ਼ ਆ। ਤੁਸੀਂ ਉਸ ਸਮੇਂ ਕਾਰਾਂ ਤੋਂ ਬਿਨਾਂ ਸਾਰ ਸਕਦੇ ਸੀਗੇ, ਮਸ਼ੀਨਰੀ ਤੋਂ ਵਧੀਆ ਬਿਨਾਂ, ਮੋਬਾਈਲਾਂ ਤੋਂ ਜਾਂ ਕੱਪੜਿਆਂ ਤੋਂ ਬਿਨਾਂ ਸਾਰ ਸਕਦੇ, ਪਰ ਭੋਜਨ ਤਾਂ ਜ਼ਰੂਰੀ ਸੀਗਾ, ਦੁੱਧ ਜ਼ਰੂਰੀ ਸੀ, ਸਬਜ਼ੀਆਂ, ਅਨਾਜ, ਉਹਦੀ ਹਰ ਸਮੇਂ ਜ਼ਰੂਰਤ ਸੀ ਉਹ। ਪਰ ਆਪਾਂ ਨੂੰ ਉਸ ਖੇਤੀ ਬਾਰੇ ਜ਼ਰੂਰ ਸਮਝਣਾ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਦੋ ਖਾਸ ਉਤਪਾਦਾਂ ਦੀ, ਮਤਲਬ ਉਹਨਾਂ ਵਸਤੂਆਂ ਦੀ ਸਾਨੂੰ ਜ਼ਰੂਰਤ ਪੈਣ ਵਾਲੀ ਹੈ, ਕਿਉਂਕਿ ਇੱਕ ਤਾਂ ਡਾਕਟਰ, ਕਿਉਂ ਬਿਮਾਰੀਆਂ ਵੱਧ ਰਹੀਆਂ ਨੇ, ਸਾਡਾ ਜਿਹੜਾ ਵਾਤਾਵਰਨ ਆ ਉਹ ਬੜਾ ਧੁੰਦਲਾ ਹੋ ਰਿਹਾ ਅਤੇ ਵਾਤਾਵਰਨ ਦੀ ਜੋ ਅਸੀਂ ਦੁਰਦਸ਼ਾ ਕੀਤੀ ਹੋਈ ਆ ਸਾਰਿਆਂ ਨੂੰ ਪਤਾ ਹੀ ਆ। ਫਿਰ ਦੂਜਾ, ਜਦੋਂ ਡਾਕਟਰਾਂ ਦੀ ਜ਼ਰੂਰਤ ਪਊ, ਫਿਰ ਭੋਜਨ ਵੀ, ਸ਼ੁੱਧ ਭੋਜਨ ਚਾਹੀਦਾ, ਉਹਦੀ ਵੀ ਜ਼ਰੂਰਤ ਪੈਣੀ ਆ। ਸਾਡੇ ਕੋਲ ਸ਼ੁੱਧ ਭੋਜਨ ਵੀ ਨਹੀਂ ਗਾ। ਸ਼ੁੱਧ ਭੋਜਨ ਆ ਜਿਹੜਾ ਉਹ ਸਾਨੂੰ ਉਸ ਖੇਤੀ ਤੋਂ ਮਿਲ ਸਕਦਾ ਜਿਹੜੇ ਵਧੀਆ ਬੀਜ ਹੋਣ, ਉਸ ਖੇਤੀ ਦਾ ਢੰਗ ਹੋਵੇ। ਸੋ ਇਸ ਆਪਣੀ ਖੇਤੀ ਵਿੱਚ ਆਪਾਂ ਜ਼ਿਆਦਾ ਬਹੁਤੀ ਧਰਤੀ ਨੂੰ ਹਿਲਾਇਆ ਜਲਾਇਆ ਨਹੀਂ ਜਾਂਦਾ, ਮਤਲਬ ਉੱਪਰੋਂ ਉੱਪਰੋਂ ਸਾਫ਼ ਕੀਤਾ, ਨਦੀਨ ਕੱਢੇ ਤੇ ਹੁਣ ਉੱਥੇ ਉਹ ਫਸਲਾਂ ਬੀਜ ਲਈਆਂ ਜਾਂਦੀਆਂ ਨੇ, ਕਿਉਂਕਿ ਮਿੱਟੀ ਵਿੱਚ ਸੂਖਮ ਜੀਵ ਨੇ, ਗੰਡੋਏ ਨੇ, ਹੋਰ ਬਹੁਤ ਕੁਝ ਆ ਜਿਹੜਾ ਇਹਨੂੰ ਪੋਲੀ ਕਰਕੇ ਰੱਖਦਾ। ਤੇ ਜਦੋਂ ਪਾਣੀ ਦੀ ਵਰਤੋਂ ਘੱਟ ਕੀਤੀ ਜਾਂਦੀ ਹੈ, ਵਰਸ਼ਾ ਆਧਾਰਿਤ ਕੀਤਾ ਜਾਂਦਾ, ਉਹਦਾ ਵੀ ਬੜਾ ਲਾਭ ਮਿਲਦਾ। ਯਾਨੀ ਆਪਾਂ ਇਹ ਕਹਿ ਸਕਦੇ ਹਾਂ ਵੀ ਇਸ ਖੇਤੀ ਵਿੱਚ ਕਿਸਾਨ ਦੀ ਮਿਹਨਤ ਹੈ ਤੇ ਜ਼ੀਰੋ ਬਜਟ ਵੀ ਕਹਿ ਸਕਦੇ ਹਾਂ ਜੇ ਉਹ ਕਿਸਾਨ ਦੀ ਮਿਹਨਤ ਗਿਣਦੇ ਹਾਂ, ਮਤਲਬ ਘੱਟ ਤੋਂ ਘੱਟ ਖਰਚੇ ਨਾਲ ਆਪਾਂ Kudrati kheti ਕਰ ਸਕਦੇ ਹਾਂ। ਨਦੀਨ ਨੇ, ਨਦੀਨਾਂ ਡਰਨ ਦੀ ਲੋੜ ਨਹੀਂ। ਜਿਹੜੀਆਂ ਫਸਲਾਂ ਨੇ ਉਹਨਾਂ ਨੂੰ ਉਸ ਢੰਗ ਨਾਲ ਬਦਲ ਬਦਲ ਕੇ ਬੀਜਿਆ ਜਾਂਦਾ ਵੀ ਕਿਹੜੀ ਫਸਲ ਨੂੰ ਕਿਵੇਂ ਬਿਮਾਰੀ ਲੱਗਦੀ ਆ, ਉਹ ਫਸਲਾਂ ਬੀਜ ਲਈਆਂ ਜਾਣ ਤਾਂ ਬਿਮਾਰੀਆਂ ਤੋਂ ਬਚ ਜਾਂਦੀਆਂ ਨੇ। ਤੇ ਉਹਦੇ ਬਾਰੇ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ। ਸੋ ਇਹ ਆਪਾਂ ਨੇ ਹੁਣ ਇਹਨੂੰ ਵਾਹਿਆ ਤਰਫਾਲੀ ਨਾਲ, ਜਿਹੜਾ ਟੂਲ ਆ ਇਹਦੇ ਨਾਲ ਪੱਧਰ ਕੀਤਾ। ਹੁਣ ਆਪਾਂ ਉਰੇ ਜਿਹੜੀ ਇੱਥੇ ਫਸਲ ਬੀਜਣੀ ਆ, ਤੇ ਅੱਜ 22 ਨਵੰਬਰ 2024 ਦਾ ਦਿਨ ਹੈ ਤੇ ਇੱਥੇ ਆਪਾਂ ਨੇ ਥੋੜ੍ਹੀ ਜਗ੍ਹਾ, ਕਿਉਂਕਿ ਆਪਾਂ ਤਜਰਬੇ ਵੀ ਤਾਂ ਕਰਨੇ ਹੁੰਦੇ ਨੇ, ਜੇ ਉਹ ਤਕਨੀਕਾਂ ਲੱਭਾਂਗੇ ਜਿਹੜੀਆਂ ਸਾਨੂੰ ਫਾਇਦਾ ਦੇਣ, ਖਰਚੇ ਘਟਾਉਣ, ਤਾਂ ਬੜੀਆਂ ਜ਼ਰੂਰੀ ਨੇ। ਜੇ ਸਾਡੇ ਕੋਲ ਕੋਈ ਤਕਨੀਕ ਹੀ ਨਹੀਂ ਤਾਂ ਅਸੀਂ Kudrati kheti ਵਿੱਚ ਵੀ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਜਿਹੜੀ ਇਹ ਖੇਤੀ ਸੀ ਸਾਡੇ ਬਜ਼ੁਰਗਾਂ ਦੀ, ਸਾਨੂੰ ਇਹ ਗੱਲ ਦਾ ਤਾਂ ਪਤਾ, ਪਰ ਜਿਹੜੇ ਸਾਡੇ ਬਜ਼ੁਰਗਾਂ ਦੀ ਸਮੱਸਿਆ ਸੀ ਉਹ ਆਪਣਾ ਜੋ ਖੇਤੀ ਦਾ ਗਿਆਨ ਆ ਉਹ ਲਿਖਤੀ ਰੂਪ 'ਚ ਅੱਗੇ ਨਹੀਂ ਦੇ ਸਕੇ। ਬਾਕੀ ਜਿਹੜਾ ਬੀਜ ਸੀਗਾ ਅਸੀਂ ਬੀਜ ਵੀ ਨਹੀਂ ਸਮਝ ਸਕੇ, ਬੀਜ ਵੀ ਸੰਭਾਲਿਆ ਨਹੀਂ ਗਿਆ ਅਤੇ ਗਿਆਨ ਵੀ ਸੰਭਾਲਿਆ ਨਹੀਂ ਗਿਆ। ਅਤੇ ਘੱਟ ਤੋਂ ਘੱਟ ਪਾਣੀ ਨਾਲ ਖੇਤੀ ਕਰਨੀ ਹੈ ਉਹਦੇ ਬਾਰੇ ਵੀ ਅਸੀਂ ਚਿੰਤਤ ਨਹੀਂ, ਕਿਉਂਕਿ ਸਾਡੇ ਕੋਲ ਜਦੋਂ ਪਾਣੀ ਦੀ ਬਹੁਤਾਤ ਹੋ ਜਾਂਦੀ ਹੈ, ਪਾਣੀ ਫਰੀ ਹੁੰਦਾ, ਤਾਂ ਸਾਨੂੰ ਲੱਗਦਾ ਵੀ ਜਿਹੜੀਆਂ ਫਸਲਾਂ ਨੇ ਉਹ ਪਾਣੀ ਨਾਲ ਅਤੇ ਖਾਦਾਂ ਨਾਲ, ਸਪਰੇਹਾਂ ਨਾਲ ਹੀ ਹੁੰਦੀਆਂ ਨੇ। ਪਰ ਇੱਕ ਜੰਗਲ ਦਾ ਸਿਸਟਮ ਹੈ ਜਿੱਥੇ ਕੁਝ ਵੀ ਨਹੀਂ ਕੀਤਾ ਜਾਂਦਾ, ਜੰਗਲ ਵਿੱਚ ਵੀ ਸਭ ਕੁਛ ਹੁੰਦਾ ਅਤੇ ਖੁਰਾਕੀ ਤੱਤ ਅਤੇ ਸਵਾਦ ਵੱਖਰਾ ਹੁੰਦਾ। ਸੋ ਉਰੇ ਆਪਾਂ ਨੇ ਚਾਰ ਫਸਲਾਂ ਬੀਜਣੀਆਂ ਨੇ ਹੁਣ ਤਿਆਰ ਕਰਕੇ, ਉਹਨਾਂ ਫਸਲਾਂ ਦੇ ਬੀਜਾਂ ਬਾਰੇ ਵੀ ਗੱਲ ਕਰਦਾ। ਬਾਕੀ ਅੱਗੇ ਆ ਜਾਓ।
ਦੋਸਤੋ, ਇਹ ਆਪਣੇ ਬੀਜ ਨੇ ਜਿਹੜੇ ਆਪਾਂ ਇੱਥੇ ਆਹ ਥੋੜ੍ਹੀ ਜਿਹੀ ਥਾਂ ਦੇ ਵਿੱਚ ਬੀਜਣੇ ਆ। ਇਹ ਵਿੱਚ ਕਣਕ ਵੀ ਬੀਜੀ ਜਾਊ, ਬਰਸੀਨ ਬੀਜਿਆ ਜਾਊਗਾ। ਜਿਹੜੀ ਆਹ ਕਣਕ ਹੈ, ਪੁਰਾਣੀ ਕਣਕ ਹੈ, ਇਹਦਾ ਨਾਂ ਬੰਸੀ ਗੋਲਡ ਹੈ। ਹੁਣ ਤੁਸੀਂ ਧਿਆਨ ਨਾਲ ਦੇਖੋ ਵੀ ਇਹਦੇ ਦਾਣੇ ਕਿੰਨੇ ਮਜ਼ਬੂਤ ਨੇ। ਇਹਨੂੰ ਕੋਈ ਦਵਾਈ ਨਹੀਂ, ਕੁਝ ਨਹੀਂ, ਸੰਭਾਲ ਕੇ, ਮਤਲਬ ਨਾ ਇਹਦੇ ਵਿੱਚ ਕੋਈ, ਆਪਾਂ ਜਿਵੇਂ ਕਣਕ ਦਾ ਸਟੋਰ ਕਰਦੇ ਆ ਨਾ, ਉਹਦੇ ਵਿੱਚ ਸਮਾਨ ਪਾਇਆ ਜਾਂਦਾ, ਕੁਝ ਨਹੀਂ ਪਾਇਆ ਗਿਆ। ਇਹ ਆਪਣੇ ਆਪ ਹੀ ਉਸ ਦਾ ਸੁਰੱਖਿਅਤ ਰਹੂ, ਕਿਉਂਕਿ ਇਹਨੂੰ ਕੁਦਰਤੀ ਤਰੀਕੇ ਨਾਲ ਪਾਲਿਆ ਗਿਆ। ਜਦੋਂ ਪੁਰਾਣੇ ਸਮਿਆਂ ਤੇ ਕਣਕ ਤੇ ਖੜ੍ਹੀ ਤੇ ਮੀਂਹ ਪੈ ਜਾਂਦਾ ਸੀਗਾ, ਤਾਂ ਵੀ ਬਜ਼ੁਰਗ ਉਹਨੂੰ ਬੀਜ ਲਈ ਨਹੀਂ ਸੀ ਰੱਖਦੇ। ਉਹਨਾਂ ਦੇ ਆਪਣੀਆਂ ਤਕਨੀਕਾਂ ਸਨ। ਮਤਲਬ ਇਹ ਘੱਟ ਪਾਣੀ ਨਾਲ ਹੋਣ ਕਰਕੇ ਤੁਸੀਂ ਆਹ ਦੇਖੋ, ਇਹਦਾ ਫਰਕ ਹੈ। ਹੁਣ ਇਹਦੇ ਨਾਲ ਆਪਾਂ ਬਰਸੀਨ ਬੀਜਾਂਗੇ ਤੇ ਕਣਕ ਦੀ ਉਸੇ ਲਾਈਨ ਦੇ ਵਿੱਚ ਥੱਲੇ ਬਰਸੀਨ ਹੋਊਗਾ। ਬਰਸੀਨ ਦੀ ਗੱਲ ਦੱਸੀਏ ਤਾਂ ਬਰਸੀਨ ਆ ਜਿਹੜਾ, ਇਹ ਕਣਕ ਨੂੰ ਨਾਈਟ੍ਰੋਜਨ ਦੇਣ ਲਈ ਆ, ਖੁਰਾਕੀ ਤੱਤ ਦੇਣ ਲਈ ਆ, ਕਿਉਂਕਿ ਇਹ ਲਗਾਤਾਰ ਹਵਾ ਦੇ ਵਿੱਚੋਂ ਨਾਈਟ੍ਰੋਜਨ ਖਿੱਚੂ, ਜੜ੍ਹਾਂ ਰਾਹੀਂ ਕਣਕ ਨੂੰ ਦਊਗਾ। ਇਹ ਬਰਸੀਨ ਇੱਕੋ ਇੱਕ ਫਸਲ ਆ ਜਿਹੜੀ ਲਗਾਤਾਰ ਨਾਈਟ੍ਰੋਜਨ ਦੇ ਸਕਦੀ ਹੈ ਤੇ ਲੰਬੇ ਸਮੇਂ ਤੱਕ ਉਹਦਾ ਸਾਥ ਦੇ ਸਕਦੀ ਹੈ। ਜਿਵੇਂ ਆਪਣੇ ਪੁਰਾਣੇ ਬਜ਼ੁਰਗ ਕਣਕ ਵਿੱਚ ਛੋਲੇ ਬੀਜਦੇ ਸਨ। ਛੋਲੇ ਆਪਾਂ ਇਸ ਲਈ ਨਹੀਂ ਬੀਜ ਰਹੇ ਕਿ ਆਪਣੇ ਖੇਤਾਂ ਵਿੱਚ ਪੰਛੀ ਜ਼ਿਆਦਾ ਨੇ, ਮੋਰ ਨੇ। ਮੋਰਾਂ ਦੇ ਵਿੱਚ ਇੱਕ ਬੜੀ ਖਾਸੀਅਤ ਆ, ਜਦੋਂ ਵਧੀਆ ਦਾਣੇ ਵਾਲੀ ਚੀਜ਼ ਉੱਗਦੀ ਹੈ ਤਾਂ ਉਹ ਪੱਟ ਕੇ ਖਾ ਲੈਂਦੇ ਨੇ ਤੇ ਫਿਰ ਉਹ ਕੱਲੀ ਓ ਕਣਕ ਰਹਿ ਜਾਂਦੀ ਹੈ। ਸੋ ਇਸ ਤਰ੍ਹਾਂ ਆਪਾਂ ਉਹਦੀ ਜਗ੍ਹਾ ਤੇ ਕਣਕ ਲਿਆਂਦੀ ਆ। ਅਗਲੀ ਆਹ ਫਸਲ ਆ ਜਿਹੜੀ, ਇਹ ਮੂਲੀ ਆ। ਇਹ ਵੀ ਘਰ ਦਾ ਬੀਜ ਆ। ਥੋੜ੍ਹੇ ਥੋੜ੍ਹੇ ਬੀਜ ਬਣਾ ਲਈਦੇ ਨੇ, ਕਿਉਂਕਿ ਜਿਹੜੇ ਇਹਨਾਂ ਤੇ ਮਿਹਨਤ ਬਹੁਤ ਆਉਂਦੀ ਆ। ਆਪਾਂ ਕਣਕ ਦਾ ਬੀਜ ਵੀ ਜਾਂ ਮੂਲੀ ਦਾ ਬੀਜ ਹੱਥੀਂ ਕੁੱਟ ਕੇ ਬਣਾਉਂਦੇ ਹਾਂ, ਮਸ਼ੀਨਰੀ ਤਾਂ ਹੈ ਨਹੀਂ ਕੋਲ। ਤੇ ਇਹਨੂੰ ਵੀ ਕੋਈ ਦਵਾਈ ਲਾਉਣ ਦੀ ਲੋੜ ਨਹੀਂ, ਆਪਣੇ ਆਪ ਸੁਰੱਖਿਅਤ ਰਹਿੰਦਾ। ਤੇ ਇਹਨੂੰ ਬੀਜ ਦਾਂਗੇ। ਤੇ ਆਹ ਜਿਹੜਾ ਬੀਜ ਹੈ, ਇਹ ਮੇਥੇ ਨੇ, ਇਹ ਵੀ ਵਿੱਚ ਬੀਜੇ ਜਾਣਗੇ। ਜਦੋਂ ਉੱਗਣਗੇ ਆਪਾਂ ਉਸ ਸਮੇਂ ਫਿਰ ਇਹਦੀ ਗੱਲਬਾਤ ਕਰਾਂਗੇ। ਆਹ ਵੀ ਘਰ ਦਾ ਬਣਾਇਆ ਹੋਇਆ ਬੀਜ ਆ। ਇਹ ਮੇਥੇ ਨੇ, ਇਹਦੇ ਵਿੱਚ ਕੁਝ ਦਾਣੇ ਕਾਲੇ ਨੇ, ਕੁਝ ਦੂਏ ਲੋਟ ਨੇ, ਕਿਉਂਕਿ ਜਿਹੜਾ ਆਪਣਾ ਬੀਜ ਆਪਾਂ ਕਿਹੜਾ ਇਹਦੇ ਵਿੱਚ ਉਹ ਛਾਂਟੀ ਕਰਨੀ ਹੈ, ਜਿਹੋ ਜਿਹਾ ਬੀਜ ਹੋਣਾ ਉਹੋ ਜਿਹਾ ਉੱਗਿਆ ਹੋਣਾ। ਸੋ ਇਸ ਤਰ੍ਹਾਂ ਇਹ ਮੇਥੇ ਵੀ ਘਰ ਦੇ ਬੀਜ ਦੇ ਹੀ ਹੋ ਗਏ। ਬਾਕੀ ਇਹਨਾਂ ਵਿੱਚ ਆਪਾਂ ਨੇ ਆਲੂ ਬੀਜਣੇ ਆ। ਆਲੂ ਆਪਾਂ ਨੂੰ ਕਿਸਾਨ ਦੋਸਤ ਤੋਂ ਮਿਲੇ ਨੇ, ਡਾਇਮੰਡ ਕਿਸਮ ਦਾ ਆਲੂ ਹੈ ਤੇ ਇਹ ਮੇਰਾ ਆਪਣਾ ਨਹੀਂ ਹੈਗਾ, ਇਹਨੂੰ ਧੋ ਕੇ ਰੱਖਤਾ ਸੀ, ਹੁਣ ਸੁੱਕ ਚੁੱਕਿਆ, ਕਈ ਦਿਨ ਪਹਿਲਾਂ ਲਿਆਂਦਾ ਸੀ। ਤੇ ਇਹਨੂੰ ਬੀਜਾਂਗੇ। ਆਲੂ, ਮੇਥੇ, ਕਣਕ, ਬਰਸੀਨ, ਮੂਲੀਆਂ, ਚਾਰ ਫਸਲਾਂ ਇਕੱਠੀਆਂ ਬੀਜਣੀਆਂ ਨੇ।
ਉਹ ਅਲੱਗ-ਅਲੱਗ ਤਰੀਕੇ ਨਾਲ ਉੱਗਣਗੀਆਂ, ਫਿਰ ਉਹ ਆਪਾਂ ਗੱਲਬਾਤ ਕਰਾਂਗੇ। ਇਕੱਠੀਆਂ ਬੀਜਣ ਦਾ ਮੇਨ ਕਾਰਨ ਤਾਂ ਇਹੀ ਆ ਵੀ ਜਿਹੜਾ ਸਾਡਾ ਵਾਤਾਵਰਨ ਆ ਬੜਾ ਇਹ ਖਰਾਬ ਹੋ ਰਿਹਾ। ਜਦੋਂ ਵਾਤਾਵਰਨ ਖਰਾਬ ਹੁੰਦਾ ਤਾਂ ਕੀੜੇ ਬਹੁਤ ਜ਼ਿਆਦਾ ਪੈਦਾ ਹੁੰਦੇ ਨੇ। ਉਹ ਆਪਣੇ ਵਾਤਾਵਰਨ ਦੇ ਵਿੱਚ ਜਦੋਂ ਵੱਧ ਮਾਤਰਾ 'ਚ ਪੈਦਾ ਹੁੰਦੇ ਤਾਂ ਫਸਲਾਂ ਨੂੰ ਪ੍ਰਭਾਵਿਤ ਕਰਦੇ ਨੇ। ਆਪਣੀ ਮੂਲੀ ਦੀ ਜਿਹੜੀ ਫਸਲ ਹੈ, ਆਹ ਪਿੱਛੇ ਖੜ੍ਹੀ ਆ, ਇਹ ਮਤਲਬ ਇਹਦੇ ਉੱਤੇ ਵੀ ਮੱਖੀ ਮੱਛਰ ਦਾ ਅਟੈਕ ਹੋਇਆ ਬਚਪਨ 'ਚ। ਜਦੋਂ ਛੋਟੇ ਪੱਤੇ 'ਚ ਗਲੀ ਹੋ ਜਾਂਦੀ ਹੈ, ਪੱਤਾ ਵੱਡਾ ਹੁੰਦਾ, ਤਾਂ ਉਹ ਜਿਹੜਾ ਸੁਰਾਖ ਹੈ ਉਹ ਵੀ ਵੱਡਾ ਲੱਗਣ ਲੱਗ ਜਾਂਦਾ। ਆਪਣੇ ਇਹਦੇ ਵਿੱਚ ਥੋੜ੍ਹਾ ਜਿਹਾ ਇਹ ਕਮੀ ਰਹਿ ਗਈ ਵੀ ਇਹਦੇ ਵਿੱਚ ਆਪਾਂ ਨੇ ਗਾਜਰ ਲਾਈ ਸੀਗੀ, ਗਾਜਰ ਦਾ ਬੀ ਨਹੀਂ ਜੰਮਿਆ ਅਤੇ ਕੁਛ ਪਹਿਲਾਂ ਮੂਲੀ ਉਹਨਾਂ ਨੇ ਖਾ ਲਈ ਪੰਛੀਆਂ ਨੇ। ਪਰ ਹੁਣ ਆਪਾਂ ਇਹ ਰਲਵੀਂ ਫਸਲ ਇਸ ਲਈ ਬੀਜ ਰਹੇ ਹਾਂ ਵੀ ਇਹਨੂੰ ਬਿਮਾਰੀਆਂ ਜਦੋਂ ਲੱਗਣ ਤਾਂ ਇਹਦੇ ਵਿੱਚ ਰਲਵਾਂ ਮਿਲਵੀਆਂ ਸਮੈਲਾਂ ਹੁੰਦੀਆਂ ਨੇ, ਕਿਉਂਕਿ ਕਣਕ ਦੀ ਸਮੈਲ ਹੋਰ ਆ, ਮੇਥਿਆਂ ਦੀ ਹੋਰ ਆ, ਮੂਲੀ ਦੀ ਹੋਰ ਆ, ਬਰਸੀਨ ਦੀ ਹੋਰ ਆ ਅਤੇ ਆਲੂ ਦੀ ਹੋਰ ਆ। ਜਦੋਂ ਰਲਵੀਂ ਮਿਲਵੀਂ ਸਮੈਲ ਹੁੰਦੀ ਹੈ ਤਾਂ ਜਿਹੜੇ ਉਹਨਾਂ 'ਤੇ ਅਲੱਗ-ਅਲੱਗ ਕਿਸਮ ਦੇ ਕੀਟ ਨੇ, ਕਿਉਂਕਿ ਹਰੇਕ ਫਸਲ ਦੇ ਕੀਟ ਵੀ ਕਈ ਵਾਰੀ ਵੱਖਰੇ ਵੱਖਰੇ ਹੁੰਦੇ ਨੇ, ਤਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਹੜੀ ਫਸਲ 'ਤੇ ਅਸੀਂ ਹਮਲਾ ਕਰਨਾ, ਕਿਹੜੀ ਛੱਡਣੀ ਆ, ਅਤੇ ਉਹ ਕਨਫਿਊਜ਼ ਹੋ ਜਾਂਦੇ ਨੇ। ਸੋ ਇਸ ਤਰ੍ਹਾਂ ਇਹਨੂੰ ਰਲਵੀਆਂ ਬੀਜਣ ਦਾ ਮੇਨ ਕਾਰਨ ਇਹੀ ਆ, ਕਿਉਂਕਿ ਇੱਕ ਫਸਲ ਬੀਜਣ ਦਾ ਕਾਰਨ ਇਹ ਵੀ ਆ, ਹਰੀ ਕ੍ਰਾਂਤੀ ਵਿੱਚ ਜਿਹੜਾ ਕੰਮ ਆ ਸਾਰਾ ਉਹ ਮਸ਼ੀਨੀਕਰਨ ਦੇ ਵਿੱਚ ਹੈ ਅਤੇ ਮਸ਼ੀਨ ਅਲੱਗ-ਅਲੱਗ ਫਸਲਾਂ ਨੂੰ ਅਲੱਗ-ਅਲੱਗ ਨਹੀਂ ਕੱਟ ਸਕਦੀ, ਇੱਕ ਫਸਲ ਨੂੰ ਇੱਕੇ ਵਾਰੀ ਕੱਟ ਸਕਦੀ ਹੈ, ਪਰ ਆਪਾਂ ਤਾਂ ਹੱਥੀਂ ਕੰਮ ਕਰਨਾ। ਸੋ ਇਹਦੇ ਨਾਲ ਆਪਾਂ ਨੂੰ ਰਿਜ਼ਲਟ ਵੀ ਵਧੀਆ ਆਉਂਦਾ ਅਤੇ ਖਾਸ ਗੱਲ ਆ ਵੀ ਮਿੱਟੀ ਦੇ ਵਿੱਚ ਇੱਕੋ ਕਿਸਮ ਦੇ ਤੱਤਾਂ ਦੀ ਕਮੀ ਵੀ ਨਹੀਂ ਆਉਂਦੀ, ਕਿਉਂਕਿ ਜਦੋਂ ਇੱਕੋ ਫਸਲ ਲਗਾਤਾਰ ਬੀਜੀ ਜਾਂਦੀ ਹੈ ਤਾਂ ਮਿੱਟੀ 'ਚ ਵੀ ਤੱਤਾਂ ਦੀ ਕਮੀ ਵੀ ਆ ਜਾਂਦੀ ਹੈ। ਜਦੋਂ ਮਿੱਟੀ 'ਚ ਤੱਤਾਂ ਦੀ ਕਮੀ ਆਉਂਦੀ ਹੈ ਤਾਂ ਉਹ ਤੁਹਾਡੇ ਉਤਪਾਦ ਫਸਲ 'ਤੇ ਨਜ਼ਰ ਆਉਂਦੀ ਹੈ, ਨਿਊਟ੍ਰੀਸ਼ਨ ਫਸਲ 'ਚੋਂ ਜਾਂ ਜਿਹੜਾ ਅਸੀਂ ਭੋਜਨ ਖਾਣਾ ਉਹ 'ਚ ਘੱਟ ਜਾਂਦੇ ਨੇ। ਪਰ ਸਾਨੂੰ ਤਾਂ ਹੁਣ ਉਹਦਾ ਘਟਣ ਦਾ ਕਾਰਨ ਹੁੰਦਾ ਮਿੱਟੀ 'ਚ ਤੱਤ ਘਟੇ ਤਾਂ ਘਟਿਆ। ਸੋ ਇਹ ਇੱਕ ਫਸਲ ਨਹੀਂ ਬੀਜੀ ਜਾਣੀ, ਇਸੇ ਲਗਾਤਾਰ ਅਲੱਗ-ਅਲੱਗ ਰਲਵੀਆਂ ਕਰਕੇ ਬੀਜਾਂਗੇ, ਉੱਗਣਗੀਆਂ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ, ਵੀਡੀਓ ਸਾਂਝੀ ਹੋਊਗੀ। ਪਰ ਖਾਸ ਗੱਲ ਇਹ ਵੀ ਇਹ ਜਿਹੜੀ Kudrati kheti ਆ, ਇਹ ਘੱਟ ਖਰਚੇ ਵਾਲੀ ਖੇਤੀ ਆ ਅਤੇ ਬੜੇ ਆਰਾਮ ਨਾਲ ਹੋ ਜਾਂਦੀ ਹੈ ਅਤੇ ਇਹਦੇ ਵਿੱਚ ਆਪਣੇ ਬਿਮਾਰੀਆਂ ਦਾ ਹੱਲ ਅਸੀਂ ਆਪਣੇ ਦੇਸੀ ਬੀਜਾਂ ਰਾਹੀਂ ਕੱਢ ਸਕਦੇ ਹਾਂ। ਅਤੇ ਕਿਸਾਨ ਵੀਰ ਕਈ ਵਾਰੀ ਦੇਸੀ ਬੀਜਾਂ ਦੀ ਮੰਗ ਕਰਦੇ ਨੇ। ਕਿਸਾਨ ਵੀਰੋ, ਖਾਸ ਗੱਲ ਇਹ ਆ ਵੀ ਜਿਹੜੇ ਆਪਾਂ ਬੀਜ ਬਣਾਉਂਦੇ ਹਾਂ, ਕੁਝ ਤਾਂ ਕਿਸਾਨਾਂ ਨੂੰ ਮੌਕੇ ਦੇ ਦਿੰਦੇ ਹਾਂ, ਥੋੜ੍ਹੇ ਜਿਹੇ ਆਪਣੇ ਬੀਜਣ ਜੋਗੇ ਹੀ ਰੱਖੇ ਜਾਂਦੇ ਨੇ, ਕਿਉਂਕਿ ਜਿਹੜੇ ਆਪਾਂ ਬੀਜ ਤਿਆਰ ਕਰਦੇ ਹਾਂ ਉਹਨਾਂ ਦੀ ਮਿਹਨਤ ਬਹੁਤ ਜ਼ਿਆਦਾ ਹੁੰਦੀ। ਜਿੱਕਣ ਹੁਣ ਬੱਲੀਆਂ ਨੂੰ ਤੋੜਨਾ, ਬੱਲੀਆਂ ਨੂੰ ਮਸ਼ੀਨਰੀ ਨਾਲ ਇਸ ਲਈ ਨਹੀਂ ਤਿਆਰ ਕੀਤਾ ਜਾਂਦਾ, ਵਢਾਇਆ ਜਾਂਦਾ। ਮੰਨ ਲਓ ਕੋਈ ਤੁਹਾਡੇ ਕਮੈਨ ਆਈ ਆ ਜਾਂ ਕੋਈ ਟੂਲ ਜਾਂ ਥਰੈਸ਼ਰ, ਕਿਸੇ ਵੀ ਢੰਗ ਨਾਲ ਤੁਸੀਂ ਬੀਜ ਤਿਆਰ ਕਰਦੇ ਆ, ਉਹਦੇ ਵਿੱਚ ਕੁਝ ਨਾ ਕੁਝ ਦਾਣੇ ਤਾਂ ਵਿੱਚ ਪਏ ਰਹਿ ਜਾਂਦੇ ਨੇ। ਜਦੋਂ ਉਹ ਤੁਸੀਂ ਕੱਢਣੇ ਆ ਤਾਂ ਦਾਣੇ ਵਿੱਚ ਰਲ ਜਾਂਦੇ ਨੇ, ਫਿਰ ਅਗਲੀ ਵਾਰੀ ਤੁਹਾਨੂੰ ਫੇਰ ਛਾਂਟੀ ਕਰਨੀ ਪੈਂਦੀ ਆ। ਪਰ ਜਦੋਂ ਤੁਸੀਂ ਆਪਣੇ ਹੱਥਾਂ ਨਾਲ ਵੱਢਦੇ ਹੋ ਤਾਂ ਤੁਸੀਂ ਜਿਹੜਾ ਗਲਤ ਬੀਜ ਆ ਜਾਂ ਹੋਰ ਕਿਸਮ ਦਾ ਬੀਜ ਉੱਗਿਆ ਤਾਂ ਉਹ ਕੱਢ ਦਿੰਦੇ ਆ। ਇਸ ਤਰ੍ਹਾਂ Kudrati kheti 'ਚ ਆਪਾਂ ਬੀਜ ਪਿਓਰ ਤਿਆਰ ਕਰ ਲੈਂਦੇ ਹਾਂ।
ਬਾਕੀ ਆਪਣੇ ਵੀ ਜ਼ਿਆਦਾ ਧਿਆਨ ਤਾਂ ਵੀ ਨਹੀਂ ਦਿੰਦੇ ਤਿਆਰ ਕਰਨ 'ਤੇ, ਕਿਉਂਕਿ ਪੰਛੀ ਜ਼ਿਆਦਾ ਨੇ, ਉਹ ਆਪਣੇ ਜੋਗੀ ਬਸ ਛੱਡਦੇ ਨੇ, ਬਾਕੀ ਖਾ ਵੀ ਜਾਂਦੇ ਨੇ। ਸੋ ਇਸ ਤਰ੍ਹਾਂ ਆਪਾਂ ਸਿਰਫ ਬੀਜਾਂ ਨੂੰ ਬਚਾ ਹੀ ਰਹੇ ਹਾਂ। ਜਦੋਂ ਉਹਨਾਂ ਦਾ ਰਿਜ਼ਲਟ ਵਧੀਆ ਹੋਊ, ਫਿਰ ਆਪਾਂ ਕਿਸਾਨਾਂ ਤੱਕ ਵੀ ਪਹੁੰਚਦੇ ਕਰ ਸਕਦੇ ਹਾਂ। ਸੋ ਉਹਦੇ ਲਈ ਮਾਫੀ ਚਾਹੁੰਦੇ ਹਾਂ ਵੀ ਅਸੀਂ ਆਪ ਜੀ ਨੂੰ ਹਾਲੇ ਬੀਜ ਨਹੀਂ ਦੇ ਰਹੇ, ਪਰ ਕੋਸ਼ਿਸ਼ ਕਰ ਰਹੇ ਹਾਂ ਵੀ ਘੱਟ ਤੋਂ ਘੱਟ ਪਾਣੀ ਨਾਲ, ਘੱਟ ਤੋਂ ਘੱਟ ਖਰਚਿਆਂ ਨਾਲ, ਘੱਟ ਤੋਂ ਘੱਟ ਮਿਹਨਤ ਨਾਲ ਕੁਦਰਤੀ ਖੇਤੀ ਵਿੱਚ ਅਸੀਂ ਮਤਲਬ ਪੈਸੇ ਨਾ ਖਰਚ ਕੇ ਉਹ ਖੇਤੀ ਨੂੰ ਸਮਝ ਸਕੀਏ, ਕਰ ਸਕੀਏ। ਜਿਹੜੀ ਸਾਡੀ ਨਵੀਂ ਪੀੜ੍ਹੀ ਆ, ਜਿਹੜੀ ਇਹ ਗੱਲ ਕਹਿੰਦੀ ਆ ਵੀ ਕੁਦਰਤੀ ਖੇਤੀ ਵਿੱਚ ਘਾਟਾ, ਉਦਾਹਰਨ ਦੇ ਲਈ ਆਪਾਂ ਕੁਦਰਤੀ ਖੇਤੀ ਵਿੱਚ ਆਲੂ ਬੀਜੇ, 1 ਕਿੱਲੋ ਦੇ ਆਲੂ ਤੋਂ 1 ਤੋਂ ਲੈ ਕੇ 5 ਕਿੱਲੋ ਤੱਕ ਤਿਆਰ ਹੁੰਦੇ ਨੇ। ਮੰਨ ਲਓ ਤੁਹਾਡੇ 2 ਕਿੱਲੋ ਆਲੂ ਤਿਆਰ ਹੋਏ 1 ਕਿੱਲੋ ਦੇ, ਪਰ ਦੂਜੀ ਖੇਤੀ ਦੇ ਮੈਨੂੰ ਹੁਣ ਅੰਦਾਜ਼ਾ ਤਾਂ ਹੈ ਨਹੀਂ, ਘੱਟੋ ਘੱਟ 1 ਕਿੱਲੋ ਤੋਂ 10 ਕਿੱਲੋ ਤੱਕ ਤਾਂ 9-10 ਕਿੱਲੋ ਆਲੂ ਤਿਆਰ ਹੋ ਜਾਂਦੇ ਨੇ। ਪਰ ਇਹ ਖੇਤੀ ਵਿੱਚ ਤੁਹਾਡੇ 1 ਕਿੱਲੋ ਵੀ ਰਹਿ ਸਕਦੇ ਨੇ, 2 ਕਿੱਲੋ, 5 ਕਿੱਲੋ ਤੱਕ ਜਾ ਸਕਦੇ ਨੇ। ਆਪਾਂ ਉਦਾਹਰਨ ਦੇ ਲਈ 2 ਕਿੱਲੋ ਰੱਖ ਲੈਂਦੇ ਹਾਂ ਵੀ ਅਸੀਂ 1 ਕਿੱਲੋ ਆਲੂ ਬੀਜਿਆ ਤੀ, ਉਸ ਥਾਂ ਤੋਂ 2 ਕਿੱਲੋ ਆਲੂ ਨਿਕਲਿਆ ਆ। ਪਰ ਉਰੇ ਫਰਕ ਇਹ ਪੈ ਜਾਂਦਾ ਵੀ ਇਹ ਜਿਹੜਾ ਕੁਦਰਤੀ ਖੇਤੀ ਦਾ ਆਲੂ ਹੈ, ਇਹ ਔਰਗੈਨਿਕ ਆਲੂ ਨਾਲੋਂ ਵੀ ਮਹਿੰਗਾ ਵਿਕ ਜਾਂਦਾ, ਕਿਉਂਕਿ ਔਰਗੈਨਿਕ ਵਿੱਚ ਵੀ 40 ਤੋਂ 50 ਰੁਪਏ ਤੱਕ ਵਿਕਦਾ। ਆਪਣਾ ਇਹ ਆਲੂ 50 ਤੋਂ ਲੈ ਕੇ 80 ਰੁਪਏ ਕਿੱਲੋ ਤੱਕ ਵਿਕ ਜਾਂਦਾ। ਜਿਵੇਂ ਹੁਣ ਆਪਾਂ 50 ਰੁਪਏ ਕਿੱਲੋ ਵੀ ਰੱਖਦੇ ਹਾਂ, ਤਾਂ ਵੀ ਇਹ 100 ਰੁਪਏ ਦਾ ਹੋ ਗਿਆ 2 ਕਿੱਲੋ ਆਲੂ, ਕਿਉਂ ਜਿਨ੍ਹਾਂ ਲੋਕਾਂ ਨੂੰ ਪਤਾ ਵੀ ਇਹ ਚੀਜ਼ ਖਾਣੇ ਵਾਲੀ ਆ ਤੇ ਇਹਦਾ ਸਵਾਦ ਵੀ ਵੱਖਰਾ। ਹੁਣ 2 ਕਿੱਲੋ ਆਲੂ ਆਪਣਾ 100 ਰੁਪਏ ਦਾ ਹੋਇਆ ਤੇ ਆਪਾਂ ਹਰੀ ਕ੍ਰਾਂਤੀ 'ਚ ਜਾਂਦੇ ਹਾਂ, ਤਾਂ ਉੱਥੇ ਜੇ 10 ਕੁ ਰੁਪਏ ਆਲੂ ਵਿਕਦਾ ਕਿਸਾਨ ਦਾ ਪੱਟਣ ਸਮੇਂ, ਜਾਂ ਘੱਟ ਵੱਧ ਵੀ ਹੋ ਸਕਦਾ, ਪਰ ਚਲੋ ਤੁਸੀਂ ਜੇ ਉਹਦਾ ਘੱਟ ਵੱਧ ਤਾਂ ਕੁਦਰਤੀ ਖੇਤੀ ਦਾ ਰੇਟ ਵੀ ਵੱਧ ਘੱਟ ਹੋਊਗਾ। ਤੇ ਉਹ 10 ਕਿੱਲੋ 100 ਰੁਪਏ ਦਾ ਹੋਇਆ। ਹੁਣ ਉਹਦੇ ਪੈਸਿਆਂ ਦੀ ਗੱਲ ਕਰੀਏ ਤਾਂ 2 ਕਿੱਲੋ ਵੀ ਉਹਦੇ ਬਰਾਬਰ ਆ ਗਿਆ, ਕਿਉਂਕਿ ਜਿੰਨੀ ਚੀਜ਼ ਬਾਜ਼ਾਰ 'ਚ ਘੱਟ ਹੋਊ, ਉਨੀ ਕੀਮਤ ਵੱਧ ਹੋਊ। ਜਿੰਨੀ ਉਹ ਜ਼ਿਆਦਾ ਵੱਧ ਹੋਊਗੀ ਤਾਂ ਉਹਦਾ ਰੇਟ ਘਟਣਾ ਸੁਭਾਵਿਕ ਹੈ। ਸੋ ਇਸ ਤਰ੍ਹਾਂ ਇਹਨਾਂ ਚੀਜ਼ਾਂ ਦਾ ਉਤਪਾਦਨ ਘੱਟ ਜਾਂਦਾ, ਪਰ ਕੀਮਤ ਵੱਧ ਜਾਂਦੀ ਹੈ। ਪਰ ਫਿਰ ਵੀ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਇਹ ਜਿਹੜੀ ਕੁਦਰਤੀ ਖੇਤੀ ਦੀ ਅਸੀਂ ਇੰਨੀ ਵਧੀਆ ਪਰਮਾਤਮਾ ਦੀ ਕਿਰਪਾ ਨਾਲ ਚੀਜ਼ ਪੈਦਾ ਹੋ ਰਹੀ ਹੈ, ਵੀ ਸਭ ਤੱਕ ਪਹੁੰਚੇ। ਕਿਉਂਕਿ ਕਿਸਾਨ ਮੰਡੀ ਵਿੱਚ ਆਪਾਂ ਜਦ ਵੀ ਕੋਈ ਚੀਜ਼ ਵੇਚਣ ਜਾਂਦੇ ਹਾਂ, ਤਾਂ ਹਾਲੇ ਤੱਕ ਤਾਂ ਪਰਮਾਤਮਾ ਦੀ ਕਿਰਪਾ ਨਾਲ ਕੋਈ ਆਪਾਂ ਬੋਰਡ ਨਹੀਂ ਲਾਇਆ ਵੀ ਇਹ ਔਰਗੈਨਿਕ ਹੈ ਜੀ, ਇਹ ਕੁਦਰਤੀ ਖੇਤੀ ਆ। ਤੇ ਗਾਹਕ ਆਪਣਾ ਚਿਹਰਾ ਦੇਖ ਕੇ ਲੈ ਜਾਂਦਾ ਤੇ ਹਰੇਕ ਤੱਕ ਪਹੁੰਚੇ। ਕਿਉਂ ਕੁਦਰਤੀ ਖੇਤੀ ਦਾ ਮਤਲਬ ਇਹ ਨਹੀਂ ਵੀ ਤੁਸੀਂ ਜ਼ਿਆਦਾ ਮਹਿੰਗੇ ਲੋਕ ਹੀ ਲੱਭੋ, ਸਭ ਤੱਕ ਇਹ ਉਤਪਾਦ ਪਹੁੰਚੇ, ਗਰੀਬ ਵੀ ਖਾ ਸਕੇ, ਅਮੀਰ ਵੀ ਖਾ ਸਕੇ। ਮਤਲਬ ਇਹ ਨਹੀਂ ਹੈਗਾ ਵੀ ਆਪਾਂ ਪੈਸਿਆਂ ਵੱਲੇ ਭੱਜ ਲਾਂਗੇ। ਕੁਦਰਤੀ ਖੇਤੀ ਦਾ ਮਤਲਬ ਇਹ ਆ ਵੀ ਤੁਸੀਂ ਕੁਦਰਤ ਨੂੰ ਬਚਾ ਰਹੇ ਆ, ਸਮਾਜ ਨੂੰ ਬਚਾ ਰਹੇ ਆ, ਵਾਤਾਵਰਨ ਨੂੰ ਬਚਾ ਰਹੇ ਆ। ਕਿਉਂਕਿ ਜੇ ਆਪਾਂ ਖੇਤਾਂ 'ਚ ਕਹੀ ਜਾਂਦੇ ਹਾਂ, ਜੋ ਜੀ ਆਵੇ ਸੋ ਰਾਜੀ ਜਾਵੇ, ਸਰਬੱਤ ਦਾ ਭਲਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਉਹ ਸਿਧਾਂਤਾਂ ਨੂੰ ਸਹੀ ਢੰਗ ਨਾਲ ਲਾਗੂ ਕਰਾਂਗੇ ਤਾਂ ਸਾਨੂੰ ਹਰ ਕਿਸੇ ਨੂੰ ਆਪਣੀ ਫਸਲ ਦਾ ਸਵਾਦ ਚੱਖਣ ਦਾ ਆਨੰਦ ਮਾਣਨਾ ਚਾਹੀਦਾ ਤੇ ਪਹੁੰਚਣੀ ਚਾਹੀਦੀ ਹੈ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਖੇਤੀ ਕਰ ਰਹੇ ਹਾਂ, ਪਰਮਾਤਮਾ ਦੀ ਕਿਰਪਾ ਨਾਲ ਹੋ ਰਹੀ ਆ। ਸੋ ਆਪਾਂ ਇਹ ਚਾਰ ਪੰਜ ਫਸਲਾਂ ਇਕੱਠੀਆਂ ਬੀਜਾਂਗੇ। ਮੈਂ ਇਸ ਵੀਡੀਓ 'ਚ ਤਰੀਕ ਤਾਂ ਦੱਸੀ ਆ ਕਿਉਂਕਿ ਅੱਜ ਬੀਜ ਦੇਣੀ ਆ, ਜਦੋਂ ਉੱਗੂਗੀ ਫਿਰ ਆਪਾਂ ਸਾਂਝੀ ਕਰਾਂਗੇ ਵੀ ਆਹ ਇਸ ਤਰ੍ਹਾਂ ਉੱਗੀ ਆ, ਤਾਂ ਕਿ ਕਿਸਾਨ ਵੀਰਾਂ ਨੂੰ ਜਿਹੜੇ ਕੁਦਰਤੀ ਖੇਤੀ ਨਾਲ ਜੁੜਨਾ ਚਾਹੁੰਦੇ ਨੇ, ਸਮਝਣਾ ਚਾਹੁੰਦੇ ਨੇ ਵੀ ਇਹ ਖੇਤੀ ਘੱਟ ਖਰਚੇ ਵਾਲੀ ਆ। ਪਰ ਇਹ ਸ਼ੋਅ ਕੀਤਾ ਜਾ ਰਿਹਾ ਵੀ ਇਹ 'ਚ ਨਦੀਨ ਬਹੁਤ ਹੁੰਦੇ ਨੇ, ਉਤਪਾਦਨ ਘੱਟ ਜਾਂਦਾ, ਪਰ ਨਾਲ ਕੀਮਤ ਵੀ ਵੱਧਦੀ ਆ। ਨਦੀਨਾਂ ਨੂੰ ਕਿਵੇਂ ਕੰਟਰੋਲ ਕਰਨਾ, ਨਦੀਨ ਘੱਟ ਕਿਉਂ ਉੱਗਣ, ਉਹਦੀਆਂ ਵੀਡੀਓ ਵੀ ਆਪਾਂ ਅੱਗੇ ਸਾਂਝੀਆਂ ਕਰਾਂਗੇ ਵੀ ਇਸ ਤਰ੍ਹਾਂ ਨਦੀਨ ਘੱਟ ਉੱਗ ਸਕਦਾ, ਕਿਉਂਕਿ ਆਪਾਂ ਆਪਣੇ ਖੇਤ ਵਿੱਚ ਉਸ 2007 ਤੋਂ ਨਾ ਤਾਂ ਲੇਬਰ ਦੀ ਜ਼ਰੂਰਤ ਪਈ ਆ, ਨਾ ਮਸ਼ੀਨਰੀ ਦੀ, ਮਤਲਬ ਹੱਥੀਂ ਕੰਮ ਕਰ ਲਿਆ। ਅਤੇ ਬਾਕੀ ਜਿਹੜਾ ਇਹ ਹੈ ਕੀਟ ਕੰਟਰੋਲ ਹੈ, ਉਹ ਪੰਛੀ ਕਰਦੇ ਨੇ, ਕੁਦਰਤ ਖੁਦ ਕਰਦੀ ਹੈ। ਜਾਣੀ ਕੁੱਲ ਮਿਲਾ ਕੇ ਖੇਤੀ ਵਧੀਆ ਢੰਗ ਨਾਲ ਚੱਲ ਰਹੀ ਹੈ ਅਤੇ ਆਉਣ ਵਾਲੇ ਭਵਿੱਖ ਦੇ ਵਿੱਚ ਉਹੀ ਫਸਲਾਂ ਹੋਣਗੀਆਂ ਜਿਹੜੀਆਂ ਵਾਤਾਵਰਨ ਨਾਲ ਲੜ ਸਕਦੀਆਂ ਨੇ। ਅਤੇ ਧੁੱਪਾਂ, ਗਰਮੀ, ਸਰਦੀ, ਕਿਉਂਕਿ ਸਾਡਾ ਵਾਤਾਵਰਨ ਬਹੁਤ ਜ਼ਿਆਦਾ ਗਰਮ ਹੋ ਰਿਹਾ, ਬਹੁਤ ਜ਼ਿਆਦਾ ਠੰਡਾ ਹੋ ਰਿਹਾ। ਜਾਣੀ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਆਉਣ ਵਾਲੇ ਹਫ਼ਤੇ ਦਾ ਮੌਸਮ ਕਿਹੋ ਜਿਹਾ ਹੋਊਗਾ, ਪਰ ਜਿਹੜੇ ਸਾਡੇ ਦੇਸੀ ਬੀਜ ਹੋਣਗੇ, ਉਹ ਮੌਸਮ ਨਾਲ ਝੱਲਣ ਦੀ ਵੀ ਤਾਕਤ ਰੱਖਦੇ ਹੋਣਗੇ, ਵਾਤਾਵਰਨ ਦੇ ਵਿੱਚ ਰਹਿਣਾ ਜਾਣਦੇ ਨੇ ਅਤੇ ਉਹ ਬੀਜ ਲੰਬੇ ਸਮੇਂ ਤੱਕ ਤੁਸੀਂ ਸਟੋਰ ਕਰਦੇ ਹੋ ਤਾਂ ਸਟੋਰ ਵੀ ਹੋ ਸਕਦੇ ਨੇ। ਹੁਣ ਜਿਹੜੇ ਬੀਜ ਬੀਜਣੇ, ਕਿਸੇ ਨੂੰ ਕੋਈ ਦਵਾਈ ਨਹੀਂ ਲੱਗੀ, ਕਿਸੇ ਢੰਗ ਨਾਲ ਸੋਧਿਆ ਨਹੀਂ ਗਿਆ, ਜਿਵੇਂ ਝਾੜਿਆ ਤੇ ਉੱਕਣੇ ਬੀਜ ਦੇਣਾ। ਅਤੇ ਇਹ ਸਭ ਕੁਦਰਤੀ ਖੇਤੀ 'ਚ ਹੋ ਸਕਦਾ, ਨਹੀਂ ਤਾਂ ਆਪਾਂ ਨੂੰ ਦੇਖਦੇ ਹਾਂ ਵੀ ਬੀਜਾਂ ਨੂੰ ਦਵਾਈਆਂ ਲਾ ਲਾ ਬੀਜਣਾ ਪੈਂਦਾ, ਬਹੁਤ ਕੁਝ ਕਰਨਾ ਪੈਂਦਾ, ਤਾਂ ਜਾ ਕੇ ਫਸਲ ਜੰਮਦੀ ਆ। ਫਿਰ ਵੀ ਜਿਹੜੇ ਫਸਲਾਂ ਉੱਗਣਗੀਆਂ ਤਾਂ ਪੰਛੀ ਪੱਟ ਕੇ ਖਾ ਜਾਂਦੇ ਨੇ, ਥੋੜ੍ਹੀ ਜਿਹੀ ਉਹ ਕਰਨਾ ਪੈਂਦਾ ਵੀ ਬੀਜ ਸੰਘਣੇ ਬੀਜੇ ਜਾਂਦੇ ਨੇ। ਜੇ ਨਾ ਖਾਂਦੇ ਹੋਣ ਤਾਂ ਸਿੱਧੇ ਬੀਜਾਂ ਨਾਲ ਬਹੁਤ ਜ਼ਿਆਦਾ ਵਧੀਆ ਉਤਪਾਦਨ ਮਿਲ ਸਕਦਾ। ਸੋ ਇਸ ਤਰ੍ਹਾਂ ਕੁਦਰਤੀ ਖੇਤੀ ਚੱਲ ਰਹੀ ਹੈ, ਪਰ ਇਹਦੇ ਵਿੱਚ ਜਿੰਨਾ ਇਹਦੇ ਨਾਲ ਜੁੜਾਂਗੇ, ਉਨਾ ਹੀ ਆਨੰਦ ਆਊ, ਉਨੀ ਤੁਹਾਡੀ ਸਿਹਤ ਵਧੀਆ ਹੋਊ। ਅਤੇ ਜਿਹੜੀ ਇਹ ਖੇਤੀ ਹੈ, ਇਹ ਬਾਜ਼ਾਰ ਲਈ ਨਹੀਂ, ਇਹ ਆਪਣੇ ਘਰ ਅਤੇ ਰਸੋਈ ਲਈ ਆ। ਉਦੋਂ ਬਾਅਦ ਜਿਹੜੀ ਤੁਹਾਡੀ ਬਚ ਗਈ ਚੀਜ਼, ਤੁਸੀਂ ਕਿਸਾਨ ਮੰਡੀ ਜਾਂ ਜਿੱਥੇ ਦੋਸਤ ਮਿੱਤਰ ਇਹਨਾਂ ਨੂੰ ਵੇਚੋ, ਸਮਝੋ ਅਤੇ ਕੁਦਰਤੀ ਖੇਤੀ ਨੂੰ ਬਚਾਈਏ, ਜਿਹੜੀ ਸਾਡੇ ਬਜ਼ੁਰਗਾਂ ਦੀ ਖੇਤੀ ਤੀ, ਕਿਉਂਕਿ ਇਹ ਖੇਤੀ ਹੀ ਸਿਹਤਾਂ ਬਚਾ ਸਕਦੀ ਹੈ, ਮਿੱਟੀ ਨੂੰ ਬਚਾ ਸਕਦੀ ਹੈ। ਅਤੇ ਮਿੱਟੀ ਜਿੰਨੀ ਸਾਡੀ ਮਜ਼ਬੂਤ ਅਤੇ ਸਿਹਤਮੰਦ ਹੋਊ, ਉਨੀ ਫਸਲ ਵਧੀਆ ਹੋਊ ਅਤੇ ਖਾਣੇ ਵਾਲਿਆਂ ਦੀ ਸਿਹਤ ਵੀ ਵਧੀਆ ਹੋਊ। ਸੋ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿਸਾਨਾਂ ਦਾ, ਜਿਹੜੇ ਹੁਣ ਬਹੁਤ ਸਾਰੇ ਕਿਸਾਨ ਇਹ ਖੇਤੀ ਨਾਲ ਜੁੜ ਰਹੇ ਨੇ ਅਤੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਅਤੇ ਖੇਤੀ ਸਮਝਣ ਦੀ ਲੋੜ ਹੈ, ਕਿਉਂਕਿ ਜਿਹੜੀ 68, 65 ਦੇ ਵਿੱਚ ਮਿੱਟੀ ਖੇਤੀ, ਇਹ ਖੇਤੀ ਹੋ ਰਹੀ ਸੀ ਸਾਡੇ ਖੇਤਾਂ 'ਤੇ, ਅੱਜ ਵੀ ਹੋ ਸਕਦੀ ਆ। ਕਿੰਨਾ ਕੁ ਵਾਤਾਵਰਨ ਖਰਾਬ ਹੋਇਆ, ਕਿੰਨਾ ਕੁ ਕੁਛ ਆ, ਮਿੱਟੀ ਖੁਦ ਹੀ ਰਿਪੇਅਰ ਕਰਨ ਜਾਣਦੀ ਆ, ਮਿੱਟੀ ਖੁਦ ਹੀ ਰਿਪੇਅਰ ਕਰ ਲੈਂਦੀ ਆ। ਇਹ ਨਹੀਂ ਹੈਗਾ ਵੀ ਸਾਡੀ ਮਿੱਟੀ ਬਹੁਤ ਜ਼ਿਆਦਾ ਅਲਝ ਚੁੱਕੀ ਆ, ਉਹ ਸਹੀ ਨਹੀਂ ਹੋਣੀ। ਸਾਨੂੰ ਸਿਰਫ ਆਪਣੀ ਫਸਲਾਂ ਦਾ ਡਿਜ਼ਾਈਨ ਬਦਲਣਾ ਪੈਣਾ ਅਤੇ ਇਹ ਮਿੱਟੀ ਨੂੰ ਸਮਝੀਏ, ਫਸਲਾਂ ਨੂੰ ਸਮਝੀਏ ਅਤੇ ਕੁਦਰਤ ਨੂੰ ਸਮਝੀਏ। ਇਹ ਇੱਕ ਉਦਾਹਰਨ ਦੇ ਲਈ ਜੰਗਲਾਂ 'ਤੇ ਸੜਕਾਂ ਕਿਨਾਰੇ ਬਹੁਤ ਚੀਜ਼ਾਂ ਉੱਗਦੀਆਂ, ਬਨਸਪਤੀ ਉੱਗਦੀ ਆ, ਉਹਨਾਂ ਦੀ ਕੋਈ ਸਾਂਭ ਸੰਭਾਲ ਨਹੀਂ ਕਰਦਾ, ਫਿਰ ਵੀ ਉਹ ਸਫਲਤਾਪੂਰਵਕ ਉੱਗ ਪੈਂਦੀਆਂ ਨੇ। ਇਸੇ ਤਰ੍ਹਾਂ ਜੰਗਲ ਖੇਤੀ ਆ, ਕੁਦਰਤੀ ਖੇਤੀ ਆ, ਇਹ ਛੇੜਛਾੜ ਤੋਂ ਬਿਨਾਂ ਵੀ ਹੋ ਸਕਦੀ ਆ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।